ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਨਾਂ ਤੁਹਾਡਾ ਵੀਰ ਜੀ?
ਮੇਰਾ ਨਾਮ ਸਤਪਾਲ ਸਿੰਘ ਹੈ ਜੀ।
ਸਤਪਾਲ ਸਿੰਘ ਜੀ, ਜਿਹੜਾ ਤੁਸੀਂ ਆਹ ਇਕੱਠ ਰੱਖਿਆ ਵਾ, ਕਾਹਦੇ ਸੰਬੰਧ ਦੇ ਵਿੱਚ ਰੱਖਿਆ ਵਾ, ਇਹਦੇ ਬਾਰੇ ਦੱਸੋ ਮਾੜਾ ਜਿਹਾ।
ਇਹ ਵੀਰ ਜੀ, ਸਾਡੇ ਕੋਲੇ ਜ਼ਮੀਨ ਹੈਗੀ ਠੇਕੇ ਤੇ।
ਅੱਛਾ ਜੀ।
70,000 ਰੁਪਿਆ ਦੇ ਹਿਸਾਬ ਨਾਲ ਅਸੀਂ ਠੇਕੇ ਤੇ ਜ਼ਮੀਨ ਲਈ ਆ। ਇਹ ਜਿਹੜੀ ਭਾਰਤਮਾਲਾ 6 ਲੇਨ ਰੋਡ ਬਣ ਰਹੀ ਨਵੀਂ, ਇਹਦੇ ਤੇ ਇਹਨਾਂ ਨੇ ਜਿਹੜੀ ਕੈਮੀਕਲ ਵਾਲੀ ਆ ਸਵਾਹ ਪਾਈ ਆ, ਰਾਖ ਪਾਈ ਆ, ਇਹ ਮੀਂਹ ਦੇ ਪਾਣੀ ਨਾਲ ਰੁੜ ਕੇ ਸਾਡੀ ਝੋਨੇ ਦੀ ਸਾਰੀ ਫਸਲ ਖਰਾਬ ਕਰਤੀ। ਅਸੀਂ ਇਹਨਾਂ ਕੋਲੇ ਦਫ਼ਤਰ ਦੇ ਵਿੱਚ ਵੀ ਗਏ ਔਰ ਇੱਥੇ ਵੀ ਇਹਨਾਂ ਦੇ ਠੇਕੇਦਾਰ ਨਾਲ ਵੀ ਗੱਲ ਕੀਤੀ। ਜੇ ਠੇਕੇਦਾਰ ਨਾਲ ਗੱਲ ਕਰਦੇ ਆ, ਉਹ ਕਹਿੰਦਾ ਕੰਪਨੀ ਦੇਊਗੀ। ਜੇ ਕੰਪਨੀ ਨਾਲ ਗੱਲ ਕਰਦੇ ਆ, ਉਹ ਕਹਿੰਦਾ ਠੇਕੇਦਾਰ ਦੇਊਗਾ। ਅਸੀਂ ਇਸ ਦੇ ਸਬੰਧ ਵਿੱਚ ਡੀਸੀ ਸਾਹਿਬ ਨੂੰ ਵੀ ਇੱਕ ਇਹ ਐਪਲੀਕੇਸ਼ਨ ਲੈ ਕੇ ਗਏ ਸੀ, ਉਹਨਾਂ ਨੂੰ ਵੀ ਐਪਲੀਕੇਸ਼ਨ ਦਿੱਤੀ ਹੋਈ ਹੈ।
ਕਦੋਂ ਦਿੱਤੀ ਐਪਲੀਕੇਸ਼ਨ ਤੁਸੀਂ?
27 ਤਰੀਕ ਨੂੰ ਦਿੱਤੀ ਹੈ ਜੀ।
ਤੇ ਡੀਸੀ ਸਾਹਿਬ ਨੇ ਕੀ ਤੁਹਾਨੂੰ ਕਿਹਾ ਜੀ?
ਉਹਨਾਂ ਨੇ ਜੀ ਅੱਗੇ ਫਾਰਵਰਡ ਕਰਤੀ ਹੈ।
ਅੱਛਾ ਜੀ।
ਔਰ ਇਹ ਧੱਕੇ ਨਾਲ ਦੁਬਾਰਾ ਕੰਮ ਸ਼ੁਰੂ ਕਰਦੇ ਆ। ਜੇ ਅਸੀਂ ਇਹਨਾਂ ਨੂੰ ਕਹਿੰਦੇ ਆ ਵੀ ਕੰਮ ਨਾ ਕਰੋ ਇੱਥੇ, ਵੀ ਸਾਡਾ ਪਹਿਲਾਂ ਮਸਲਾ ਹੱਲ ਕਰੋ, ਤੇ ਸਾਨੂੰ ਇਹ ਧਮਕੀ ਦਿੰਦੇ ਆ ਕਿ ਜੇਕਰ ਤੁਸੀਂ ਇੱਥੇ ਕੰਮ ਨਹੀਂ ਚੱਲਣ ਦਿਓਗੇ ਤੇ ਅਸੀਂ ਪ੍ਰਸ਼ਾਸਨ ਦੀ ਮਦਦ ਲੈ ਕੇ ਧੱਕੇ ਨਾਲ ਕੰਮ ਚਲਾਵਾਂਗੇ, ਤੁਸੀਂ ਬੰਦ ਨਹੀਂ ਕਰਵਾ ਸਕਦੇ।
ਤੁਹਾਡਾ ਜਿਹੜਾ ਕੀ ਨੁਕਸਾਨ ਕੀ ਹੋਇਆ ਤੁਹਾਡਾ?
ਨੁਕਸਾਨ ਜੀ, ਆਹ ਦੇਖੋ, ਸਾਡੇ ਪੂਰੀ ਫਸਲ ਦੇ ਵਿੱਚ ਇਹ ਕੈਮੀਕਲ ਵਾਲੀ ਰਾਖ ਚਲੀ ਗਈ ਆ। ਆਹ ਦੇਖੋ ਜੀ। ਇਹ ਸਾਰੀ ਜ਼ਮੀਨ ਦੇ ਵਿੱਚ ਚਲੀ ਗਈ ਜੀ ਅੱਗੇ ਤੱਕ।
ਇਹ ਕਿੱਥੋਂ ਤੱਕ ਫੈਲ ਚੁੱਕੀ ਹੈ ਜੀ?
ਆਹ ਦੇਖੋ ਜੀ।
ਇਹ ਕਿੱਥੋਂ ਤੱਕ ਫੈਲ ਗਈ ਆ?
ਪੂਰੇ ਕਿੱਲੇ ਦੇ ਵਿੱਚ ਫੈਲ ਗਈ ਜੀ। ਹਾਂਜੀ। ਦੋ ਕਨਾਲਾਂ ਫਸਲ ਤਾਂ ਸਾਡੀ ਖਤਮ ਹੋ ਗਈ ਹੈ, ਇੱਥੇ ਪਾਣੀ ਨਹੀਂ ਚੜ੍ਹਦਾ ਹੈਗਾ।
ਜੀ।
ਔਰ ਅਸੀਂ ਤਿੰਨ ਵਾਰ ਇਹ 'ਚ ਰੇਹਾਂ ਸਪਰੇਹਾਂ ਸਭ ਕੁਝ ਕਰ ਚੁੱਕੇ ਹਾਂ, ਸਾਡੀ ਫਸਲ ਖਤਮ ਹੋ ਗਈ ਹੈ। ਸਾਨੂੰ ਕੋਈ ਮੁਆਵਜ਼ੇ ਦੀ ਕੋਈ ਗੱਲਬਾਤ ਨਹੀਂ ਕਰਦੇ, ਸਾਨੂੰ ਧਮਕੀ ਦਿੰਦੇ ਆ ਕਿ ਤੁਹਾਨੂੰ ਅਸੀਂ ਪੁਲਿਸ ਕੇਸ ਬਣਾ ਕੇ ਤੁਹਾਨੂੰ ਅੰਦਰ ਕਰਵਾ ਦਿਆਂਗੇ।
ਧਮਕੀ ਕੌਣ ਦਿੰਦਾ ਜੀ ਤੁਹਾਨੂੰ?
ਇਹ ਸੜਕ ਮਹਿਕਮੇ ਵਾਲੇ ਜੀ।
ਕਿਹੜੇ ਅਫਸਰ, ਉਹਨਾਂ ਦਾ ਕੋਈ ਨਾਂ ਜਾਣਦੇ ਹੋ?
ਨਹੀਂ ਜੀ, ਨਾਂ ਨਹੀਂ ਜਾਣਦੇ, ਇੱਥੇ ਗੱਡੀਆਂ ਦੇ ਉੱਤੇ ਆਉਂਦੇ ਆ ਤੇ ਧਮਕੀ ਦੇ ਕੇ ਚਲੇ ਜਾਂਦੇ ਆ।
ਅੱਛਾ, ਤੁਹਾਡੇ ਨਾਲ ਇਸ ਟਾਈਮ ਤੇ ਕੌਣ ਕੌਣ ਨੇ?
ਸਾਡੇ ਨਾਲ ਜੀ ਸਾਬਕਾ ਸੈਨਿਕ ਸਾਰੇ ਜਿੰਨੇ ਵੀ ਖੜੇ ਹੋਏ ਨੇ ਤੇ ਕਿਸਾਨ ਯੂਨੀਅਨ ਦੇ ਪ੍ਰਧਾਨ ਸਾਹਿਬ ਵੀ ਸਾਡੇ ਕੋਲੇ ਆਏ ਨੇ ਤੇ ਮਜ਼ਦੂਰ ਯੂਨੀਅਨ ਦੇ ਪ੍ਰਧਾਨ ਸਾਹਿਬ ਵੀ ਆਏ ਨੇ।
ਤੇ ਪਿੰਡ ਦੀ ਪੰਚਾਇਤ ਵਗੈਰਾ?
ਪਿੰਡ ਦੀ ਪੰਚਾਇਤ ਵੀ ਸਾਡੇ ਨਾਲ ਖੜੀ ਹੈ ਜੀ।
ਠੀਕ ਹੈ ਜੀ। ਇਹ ਮੋਗੇ ਤੋਂ ਕਿੰਨੀ ਦੂਰ ਪੈਂਦਾ ਤੁਹਾਡਾ ਪਿੰਡ?
ਮੋਗੇ ਤੋਂ 8-9 ਕਿਲੋਮੀਟਰ
ਪਿੰਡ ਡਾਲਾ।
ਪਿੰਡ ਕਿਹੜਾ ਤੁਹਾਡਾ?
ਪਿੰਡ ਡਾਲਾ ਜੀ।
ਠੀਕ ਹੈ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਸਰ ਆਪਣਾ?
ਮੈਂ ਕੈਪਟਨ ਜਗਰਾਜ ਸਿੰਘ ਜੀ, ਪਿੰਡ ਡਾਲਾ, ਸਾਬਕਾ ਸੈਨਿਕ।
ਕੈਪਟਨ ਜਗਰਾਜ ਸਿੰਘ ਜੀ, ਜਿਹੜੇ ਇਹ ਮਸਲੇ ਦੇ ਵਿੱਚ ਅੱਜ ਤੁਸੀਂ ਸਰ ਇਕੱਠੇ ਹੋਏ ਆ, ਪੰਚਾਇਤ ਨਾਲੇ ਸਾਬਕਾ ਸੈਨਿਕ ਔਰ ਕਿਸਾਨ ਯੂਨੀਅਨ ਵਾਲੇ, ਤੁਸੀਂ ਕਿਸੇ ਅਫਸਰ ਨੂੰ ਉੱਪਰ ਜਾ ਕੇ ਮਿਲੇ ਇਸ ਸੰਬੰਧ ਦੇ ਵਿੱਚ?
ਜੀ। ਅਸੀਂ ਜੀ, ਇਹ ਸਾਡਾ ਸਾਬਕਾ ਸੈਨਿਕ ਹੈ ਮੁੰਡਾ ਜਿਹੜਾ ਹੌਲਦਾਰ ਸਤਪਾਲ ਸਿੰਘ ਆ, ਆਰਮੀ ਚੋਂ ਰਿਟਾਇਰਮੈਂਟ ਹੈ।
ਜੀ।
ਇਹਨੇ ਮਾਮਲੇ ਤੇ ਇੱਥੇ ਜ਼ਮੀਨ ਲਈ ਹੈ। ਜਦੋਂ ਇਹ ਬਾਰਿਸ਼ਾਂ ਹੋਈਆਂ ਨੇ, ਇਹਦਾ ਜਿਹੜਾ ਮਲਬਾ ਹੈ ਪੂਰਾ ਘੁਲ ਕੇ ਤਕਰੀਬਨ ਅੱਧੇ ਕਿੱਲੇ, ਕਿੱਲੇ ਤੱਕ ਪੂਰਾ ਇਹ ਰਾਖ ਜਿਹੜੀ 2-2, 3-3, 4-4 ਇੰਚ ਜਿਹੜੀ ਚਲੀ ਗਈ ਹੈ। ਬਾਕੀ ਨੁਕਸਾਨ ਜਿਹੜਾ ਮੁੱਢ ਦੇ ਵਿੱਚ ਉਹ ਬਹੁਤ ਜ਼ਿਆਦਾ ਨੁਕਸਾਨ ਹੈ। ਇਹਦੇ ਬਦੌਲਤ ਅਸੀਂ ਪਿੰਡ ਦੇ ਪਤਵੰਤੇ ਸੱਜਣਾਂ ਨੂੰ ਲੈ ਕੇ ਮੈਂ ਕੰਪਨੀ 'ਚ ਖੁਦ ਹੀ ਨਾਲ ਗਏ ਆ, ਉਹਨਾਂ ਨੂੰ ਰਿਕੁਐਸਟ ਕੀਤੀ ਵੀ ਜਿਹੜਾ ਇਹਨਾਂ ਦਾ ਬਣਦਾ ਮੁਆਵਜ਼ਾ ਦਿੱਤਾ ਜਾਵੇ ਕਿ ਤਾਂ ਕਿ ਇਹ ਮਾਮਲੇ ਤੇ ਆ ਜ਼ਮੀਨ 70,000 ਰੁਪਈਆ ਮਾਮਲਾ। ਇਸ ਕਰਕੇ ਉਹਨਾਂ ਨੇ ਸਾਨੂੰ ਲਾਰਾ ਲਾਇਆ ਜੀ ਠੇਕੇਦਾਰ ਪੈਸੇ ਦਊਗਾ। ਠੇਕੇਦਾਰ ਨਾਲ ਦੋ ਚੌਂ ਦਿਨਾਂ ਬਾਅਦ ਗੱਲ ਕੀਤੀ, ਠੇਕੇਦਾਰ ਕਹਿੰਦਾ ਜੀ ਕੰਪਨੀ ਪੈਸੇ ਦਊਗੀ। ਉਹ ਦੋਨੇ ਜੀ ਆਪਸ ਵਿੱਚ ਮਿਲੇ ਹੋਏ ਆ, ਉਹ ਕੋਈ ਸਾਡੀ ਗੱਲ ਨਹੀਂ ਸੁਣਦੇ। ਇਹਦੇ ਅਗੇਂਸਟ ਅਸੀਂ ਜਾ ਕੇ ਡੀਸੀ ਸਾਹਿਬ ਨੂੰ ਵੀ ਇਹ ਪੱਤਰ ਦੇ ਕੇ ਆਏ ਆ ਵੀ ਸਰ, ਸਾਡਾ ਮੌਕੇ ਤੇ ਸਾਡੀ ਕੰਪਨੀ ਨਹੀਂ ਗੱਲ ਸੁਣ ਰਹੀ ਤੇ ਤੁਸੀਂ ਸਾਡਾ ਇਹ ਮਸਲਾ ਹੱਲ ਕਰਾਓ। ਪਰ ਉਹਨਾਂ ਨੇ ਗੱਲ ਨਹੀਂ ਸੁਣੀ ਜੀ, ਉਲਟੇ ਸਾਡੇ ਸਾਬਕਾ ਸੈਨਿਕ ਨੂੰ ਆ ਕੇ ਧਮਕੀਆਂ ਦੇ ਰਹੇ ਆ। ਇਸ ਅਗੇਂਸਟ ਅਸੀਂ ਅੱਜ ਸਾਰੇ ਸਾਬਕਾ, ਸਾਡੀ ਜ਼ਿਲ੍ਹਾ ਕਮੇਟੀ ਮੋਗਾ ਤੇ ਪਿੰਡ ਦੀ ਸਾਡੀ ਜਿਹੜੀ ਸਾਬਕਾ ਸੈਨਿਕਾਂ ਦੀ ਕਮੇਟੀ ਹੈ ਬਣੀ ਹੋਈ ਤੇ ਪਿੰਡ ਦੇ ਪਤਵੰਤੇ ਸੱਜਣ ਨਾਲ ਹੀ ਖੜੇ ਹੋਏ ਆ ਤੇ ਅਸੀਂ ਪੁਰਜ਼ੋਰ ਅਪੀਲ ਕਰਦੇ ਆ ਵੀ ਪ੍ਰਸ਼ਾਸਨ ਨੂੰ ਵੀ ਇਹਦੇ ਉੱਤੇ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇ ਕੰਪਨੀ ਦੇ ਉੱਤੇ ਤੇ ਇਹਦਾ ਬਣਦਾ ਮੁਆਵਜ਼ਾ ਦਵਾਇਆ ਜਾਵੇ ਤਾਂ ਕਿ ਹੋਰ ਕਿਸੇ ਆਉਣ ਵਾਲੇ ਦਿਨ ਨੁਕਸਾਨ ਨਾ ਹੋਵੇ।
ਵੀਰ ਜੀ, ਜੇ ਇਹ ਨਹੀਂ ਆਪਣਾ ਤੁਹਾਡੀ ਕੋਈ ਸੁਣਵਾਈ ਹੁੰਦੀ, ਫਿਰ ਅਗਲਾ ਕਦਮ ਕੀ ਹੈ ਤੁਹਾਡਾ?
ਅਗਲਾ ਕਦਮ ਇਹ ਹੈ ਜੀ, ਅਸੀਂ ਪੰਜਾਬ ਲੈਵਲ ਦੇ ਉੱਤੇ ਜਿਹੜੇ ਸਾਬਕਾ ਸੈਨਿਕਾਂ ਨੂੰ ਕਾਲ ਕਰਾਂਗੇ। ਚਾਹੇ ਪੈਸਾ ਸਾਡਾ 10 ਪੈਸੇ ਦਾ ਹੀ ਸਾਡਾ ਨੁਕਸਾਨ ਆ, ਪਰ ਨੁਕਸਾਨ ਤਾਂ ਨੁਕਸਾਨ ਹੈ, ਉਹਨੂੰ ਦੇਣ ਦੀ ਵੀ ਜ਼ਿੰਮੇਵਾਰੀ ਜਿਹੜੀ ਕੰਪਨੀ ਨੇ ਇਹ ਬਰਬਾਦ ਕੀਤੀ ਹੈ ਫਸਲ, ਉਹ ਜ਼ਿੰਮੇਵਾਰੀ ਬਣਦੀ ਹੈ। ਉਹਦੇ ਅਗੇਂਸਟ ਅਸੀਂ ਕਾਰਵਾਈ ਫਿਰ ਨੈਕਸਟ ਸਟੈਪ ਕਰਾ ਲਵਾਂਗੇ ਜੀ।
ਤੇ ਇੱਥੇ ਜਿਹੜੇ ਰੋਡ ਬਣਾ ਰਹੇ ਆ, ਉਹਨਾਂ ਕੋਈ ਅਫਸਰਾਂ ਨੂੰ ਤੁਸੀਂ ਮਿਲੇ ਕਿਤੇ ਜਾ ਕੇ?
ਉਹਨਾਂ ਨੂੰ ਅਫਸਰਾਂ ਨੂੰ ਦੋ ਵਾਰੀ ਜਾ ਕੇ ਮਿਲ ਚੁੱਕੇ ਹਾਂ ਜੀ, ਕੰਪਨੀ ਦੇ ਵਿੱਚ ਬਾਈ ਫੇਸ ਜਾ ਕੇ ਮੀਟਿੰਗ ਕਰ ਚੁੱਕੇ ਹਾਂ। ਸਾਨੂੰ ਲਾਰਾ ਲਾਇਆ ਸੀ, ਮਹੀਨਾ ਵੇਟ ਕੀਤੀ ਉਹਨਾਂ ਦੀ, 15 ਗੇੜੇ ਕੱਢਦੇ ਰਹੇ ਉੱਥੇ ਜਾ ਕੇ ਕੰਪਨੀ 'ਚ ਵਿੱਚ।
ਯਾਨੀ ਕੋਈ ਇਨਸਾਫ ਨਹੀਂ ਮਿਲ ਰਿਹਾ?
ਕੋਈ ਇਨਸਾਫ ਨਹੀਂ ਮਿਲ ਰਿਹਾ ਜੀ। ਉਹ ਲਾਰੇ ਲਾਉਂਦੇ ਆ ਜੀ, ਕੋਈ ਠੇਕੇਦਾਰ ਦਾ ਨਾਂ, ਠੇਕੇਦਾਰ ਉਹਦਾ ਨਾਂ ਲੈਂਦਾ ਕੰਪਨੀ ਮੈਨੇਜਰ ਦਾ, ਤੇ ਕੋਈ ਗੱਲ ਨਹੀਂ ਸੁਣ ਰਿਹਾ। ਉਲਟੇ ਕਹਿੰਦੇ ਵੀ ਤੁਹਾਡੇ ਤੇ ਪ੍ਰਸ਼ਾਸਨ ਅਸੀਂ ਕਾਰਵਾਈ ਕਰਾਵਾਂਗੇ ਵੀ ਜੇ ਤੁਸੀਂ ਸਾਡੇ ਦਾ ਕੰਮ ਦਖਲ ਕੀਤੀ ਤਾਂ ਤੁਹਾਡੇ ਇਹ ਅਗੇਂਸਟ ਕਾਰਵਾਈ ਹੋਊਗੀ।
ਸਾਡੇ ਨਾਲ ਨੇ ਜੁੜ ਚੁੱਕੇ ਸਾਡੇ ਵੀਰ ਨਾਲ ਦੇ ਡਾਕਟਰ
ਡਾਕਟਰ ਰਾਜਾ ਸਿੰਘ।
ਡਾਕਟਰ ਰਾਜਾ ਸਿੰਘ ਜੀ ਡਾਲੇ ਤੋਂ। ਆਓ ਉਹਨਾਂ ਨਾਲ ਗੱਲਬਾਤ ਕਰਦੇ ਆ ਵੀ ਇਹਦਾ ਮਸਲਾ ਹੁਣ ਤੁਸੀਂ ਪੰਚਾਇਤ ਤੌਰ ਤੇ ਹੱਲ ਕਰਨਾ ਚਾਹੁੰਦੇ ਆ ਕਿ ਕਿਸ ਤਰ੍ਹਾਂ ਦੇਖਦੇ ਹੋ, ਦੱਸਿਓ ਮਾੜਾ ਜਿਹਾ।
ਅਸੀਂ ਪੰਚਾਇਤ ਦੇ ਸਹਿਯੋਗ ਨਾਲ ਸਾਡੇ ਸਾਬਕਾ ਸੈਨਿਕ ਹੈ ਤੇ ਭਾਰਤੀ ਕਿਸਾਨ ਯੂਨੀਅਨ ਦੇ ਪ੍ਰਧਾਨ ਸਾਹਿਬ ਹੈ, ਉਹਨਾਂ ਦੇ ਮੌਜੂਦਾ ਮੈਂਬਰ ਹੈ, ਸਾਡੇ ਬੱਲੀ ਗਰੁੱਪ ਦੇ ਨਾਲ ਮੈਂਬਰ ਪੰਚਾਇਤ ਹੈ। ਅਸੀਂ ਇਹਨਾਂ ਦੇ ਸਹਿਯੋਗ ਦੇ ਨਾਲ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਜਿੰਨਾ ਸਾਡੇ ਸਾਬਕਾ ਸੈਨਿਕ ਦਾ ਨੁਕਸਾਨ ਹੋਇਆ, ਇਹ ਪੂਰਾ ਕੀਤਾ ਜਾਵੇ।
ਠੀਕ ਹੈ ਜੀ, ਨਹੀਂ ਅਸੀਂ ਇਹ ਭਾਰਤ ਮਾਲਾ ਪ੍ਰੋਜੈਕਟ ਦਾ ਜਿਹੜਾ ਹੋਰ ਵੱਡੇ ਪੱਧਰ ਤੇ ਇਹ ਕੰਮ ਰੋਕਣ ਲਈ ਮਜਬੂਰ ਹੋਵਾਂਗੇ, ਕਿਉਂਕਿ ਇਹਦਾ 70-75 ਹਜ਼ਾਰ ਠੇਕਾ ਹੈ ਤੇ ਨੁਕਸਾਨ ਕਾਫੀ ਹੈ, ਅਗਾਂਹ ਕਣਕ ਦੀ ਫਸਲ ਵੀ ਨਹੀਂ ਹੋਣੀ।
ਇਹ ਵੀਰ ਜੀ, ਨਾਲੇ ਕਿੱਥੋਂ ਲੈ ਕੇ ਕਿੱਥੋਂ ਤੱਕ ਇਹਨਾਂ ਦਾ ਜਿਹੜਾ ਨੁਕਸਾਨ ਹੋਇਆ ਵਾ, ਵੀ ਤੁਹਾਡੇ ਇਕੱਲਾ ਇਸ ਕਿੱਲੇ 'ਚ ਹੀ ਹੈ, ਕੋਈ ਹੋਰ ਵੀ ਦੂਜਿਆਂ 'ਚ ਵੀ ਹੈ?
ਨਹੀਂ, ਇਹ ਜਿੱਥੋਂ ਤੱਕ ਸੜਕ ਬਣ ਰਹੀ ਆ, ਸਾਡੇ ਪਿੰਡ ਦੇਖਿਆ ਜਾ ਕੇ ਅਸੀਂ ਤੇ ਕਾਫੀ ਝੋਨੇ ਦਾ ਜਿਹੜਾ ਏਰੀਆ, ਕਾਫੀ ਝੋਨੇ ਦਾ ਏਰੀਆ ਜਿਹੜਾ ਡੈਮੇਜ ਹੋਇਆ ਇਹਦੇ ਨਾਲ।
ਜੀ।
ਤੇ ਕੈਮੀਕਲ ਵਾਲੀ ਸੁਆਹ ਜਿਹੜੀ ਇਹ ਖੇਤ ਦੇ ਵਿੱਚ ਪਈ ਹੈ ਤੇ ਇਹਨੇ ਆਉਣ ਵਾਲੀ ਫਸਲ, ਇਹ ਤਾਂ ਫਸਲ ਖਰਾਬ ਕੀਤੀ ਕੀਤੀ, ਆਉਣ ਵਾਲੀ ਕਣਕ ਵਾਲੀ ਫਸਲ ਵੀ ਨਹੀਂ ਹੋਣ ਦੀ ਝਾਕ। ਸੋ ਪ੍ਰਸ਼ਾਸਨ ਨੂੰ ਪੁਰਜ਼ੋਰ ਅਪੀਲ ਹੈ ਕਿ ਇਸ ਵੱਲ ਫੌਰੀ ਧਿਆਨ ਦਿੱਤਾ ਜਾਵੇ, ਇਹਨਾਂ ਨੂੰ ਯੋਗ ਬਣਦਾ ਮੁਆਵਜ਼ਾ ਦੇ ਕੇ ਇਹਨਾਂ ਦਾ ਮਸਲਾ ਹੱਲ ਕੀਤਾ ਜਾਵੇ।
ਧੰਨਵਾਦ। ਬੀਬੀ ਜੀ, ਭਾਰਤੀ ਕਿਸਾਨ ਯੂਨੀਅਨ ਦੇ ਨਾਲ ਤੇ ਮਜ਼ਦੂਰ ਯੂਨੀਅਨ ਦੇ ਨਾਲ ਤੁਸੀਂ ਇਕੱਠੇ ਹੋ ਕੇ ਇੱਥੇ ਅੱਜ ਇਸ ਸਥਾਨ ਤੇ ਪਹੁੰਚੇ ਆ, ਕਾਹਦੇ ਸੰਬੰਧ ਵਿੱਚ ਪਹੁੰਚੇ ਆ, ਉਹ ਦੱਸੋ ਜੀ ਮਾੜਾ ਜਿਹਾ।
ਹਾਂਜੀ, ਇਹ ਫੌਜੀ ਦੀ ਜ਼ਮੀਨ ਲਈ ਹੋਈ ਆ ਮਾਮਲੇ ਤੇ।
ਅੱਛਾ ਜੀ।
ਤੇ ਉਹਦਾ ਨੁਕਸਾਨ ਹੋ ਗਿਆ ਬਹੁਤ, ਵਾਹ ਕੀਤੀ ਉਹਨੇ, ਪਿੰਡ ਚੋਂ ਬੰਦੇ ਵੀ ਉਹਨੇ ਉੱਥੇ ਲੈ ਕੇ ਗਿਆ।
ਜੀ।
ਤੇ ਉਹਨਾਂ ਨੇ ਮੰਨੀ ਨਹੀਂ, ਫਿਰ ਉਹ ਡੀਐਸਪੀ ਦੇ ਵੀ ਗਏ ਆ।
ਅੱਛਾ ਜੀ।
ਤੇ ਹੁਣ ਫਿਰ ਤੁਹਾਨੂੰ ਬੁਲਾਇਆ, ਫਿਰ ਅਸੀਂ ਸਾਰੇ ਇਕੱਠੇ ਹੋਏ ਆ। ਉਹਦਾ ਨੁਕਸਾਨ ਕਾਫੀ ਹੋ ਗਿਆ, ਉਹ ਮੰਨ ਨਹੀਂ ਰਹੇਗੇ। ਤਾਂ ਤੁਹਾਨੂੰ ਇਸ ਸੰਬੰਧ 'ਚ ਸੱਦਿਆ ਤੇ ਅਸੀਂ ਇਕੱਠੇ ਹੋਏ ਆ ਵੀ ਇਹਦੀ ਸੁਣਵਾਈ ਹੋਣੀ ਚਾਹੀਦੀ ਆ, ਅਗਾਂਹ ਕਿਸੇ ਦਾ ਹੋਰ ਵੀ ਨੁਕਸਾਨ ਬਹੁਤ ਹੋਏ ਹੋਏ ਆ।
ਠੀਕ ਹੈ ਜੀ।
ਬਸ ਇਹ ਵੀ ਗੱਲ ਹੋ ਗਈ।
ਹਾਂ।
ਪਾਣੀ ਵਾਲਾ ਘੁੰਮ ਕੇ ਆਇਆ।
ਉਹ ਘੁੰਮ ਕੇ ਉਧਰ ਦੀ ਆਇਆ, ਚਲੋ।
ਨਹੀਂ, ਨਹੀਂ, ਕਰੜਾ ਹੀ ਆ ਥਾਂ, ਖੁੱਭਦਾ ਨਹੀਂ ਵੀਰ ਜੀ, ਹੋ ਜਾਊਗਾ ਤੁਸੀਂ। ਥਾਂ ਤਾਂ ਕਰੜਾ ਹੀ ਆ। ਆਹੋ ਲੈ ਪਾ ਲਿਓ।
ਆ ਜਾਓ, ਆ ਜਾਓ, ਚਲੋ।
ਹੈਲੋ।
ਹੈਲੋ, ਆਰਬੀਆਈ ਕੰਪਨੀ ਤੋਂ ਸੁਪਰਵਾਈਜ਼ਰ ਮਾਸ਼ਾ ਜੀ ਬੋਲਦੇ ਜੀ?
ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਂ ਰਿਸ਼ਪਾਲ ਸਿੰਘ ਬੋਲਦਾ ਜੀ, ਪੱਤਰਕਾਰ।
ਜੀ।
ਇੱਕ ਸਰ, ਉਹਨਾਂ ਦੇ ਤੁਹਾਡੇ ਅੱਜ ਜਿੱਥੇ ਡਾਲੇ ਤੋਂ ਮਹਿਰੋਂ ਰੋਡ ਦੇ ਉੱਤੇ ਪੁਲ ਬਣਿਆ, ਉੱਥੇ ਨਾਲ ਨਾ ਨਜ਼ਦੀਕ ਜ਼ਮੀਨ ਹੈ ਸਤਪਾਲ ਸਿੰਘ ਸਨ ਆਫ ਹਰੀ ਸਿੰਘ ਦੀ।
ਜੀ, ਜੀ।
ਉਹ ਜਿਹੜੀ ਤੁਸੀਂ ਇਹ ਪਾਉਂਦੇ ਆ ਬੁਰਸ਼ ਵਗੈਰਾ ਨਾਲ ਦੇ ਉਹ ਪਾਲਿਸ਼ ਪਾਉਂਦੇ ਆ ਆਪਣੇ ਸਵਾਹ ਜੀ, ਹਾਂਜੀ। ਉਸ ਸੰਬੰਧ ਦੇ ਵਿੱਚ, ਕਿਉਂਕਿ ਉਹਨਾਂ ਦੇ ਅੱਧੇ ਅੱਧੇ ਪੌਣੇ ਪੌਣੇ ਕਿੱਲੇ ਦੇ ਵਿੱਚ ਚੜ੍ਹੀ ਪਈ, ਉਹਨਾਂ ਝੋਨਾ ਬਿਲਕੁਲ ਮਰ ਚੁੱਕਿਆ ਜੀ।
ਅੱਛਾ ਜੀ।
ਉਹਨਾਂ ਦਾ ਕੀ ਇਲਾਜ ਕੀਤਾ ਸਰ ਤੁਸੀਂ?
ਉਹ ਆਪਾਂ ਨਹੀਂ ਕਰਨਾ, ਪਲਾਂਟ ਵਾਲੇ ਕਰਨਾ ਜੀ, ਸਾਡੇ ਕੋਲ ਨਹੀਂ ਹੈਗਾ ਸੋਲੂਸ਼ਨ।
ਨਹੀਂ, ਪਲਾਂਟ ਵਾਲੇ ਕਿੱਥੋਂ ਜੀ?
ਹਾਂ ਜੀ, ਕ੍ਰਿਸ਼ਨ ਵਾਲੇ ਜੀ।
ਹਾਂਜੀ?
ਕ੍ਰਿਸ਼ਨ ਵਾਲੇ ਜੀ, ਕ੍ਰਿਸ਼ਨ ਵਾਲੇ।
ਇਹ ਕਿੱਥੇ ਹੈ ਜੀ ਪਲਾਂਟ?
ਆਹ ਡਾਲੇ ਬ੍ਰਿਜ ਦੇ ਨਾਲ ਜੀ, ਪੁਲ ਦੇ ਨਾਲ।
ਨਹੀਂ, ਉਹ ਕਹਿੰਦੇ ਅਸੀਂ ਗਏ ਆ, ਕਹਿੰਦੇ ਸਾਡੀ ਕੋਈ ਸੁਣਵਾਈ ਨਹੀਂ ਹੋਈ, ਕਹਿੰਦੇ ਸੁਪਰਵਾਈਜ਼ਰ ਸਾਹਿਬ ਨੂੰ ਵੀ ਦੱਸਿਆ ਸੀਗਾ।
ਨਹੀਂ, ਨਹੀਂ, ਸਾਡੇ ਵੱਲੋਂ ਨਹੀਂ ਹੈਗਾ ਜੀ ਇਹਦਾ ਕੁਛ।
ਅੱਛਾ ਜੀ।
ਹਾਂਜੀ।
ਨਹੀਂ, ਇਹਦਾ ਤੁਸੀਂ ਕੋਈ ਹੱਲ ਨਹੀਂ ਕਰ ਸਕਦੇ ਜੀ?
ਨਹੀਂ, ਇਹ ਪਲਾਂਟ ਵਾਲੇ ਕਰਨਗੇ ਜੀ।
ਕੌਣ ਉੱਥੇ ਉਹਨਾਂ ਕੋਈ ਨੰਬਰ ਹੈਗਾ, ਕੰਟੈਕਟ ਨੰਬਰ?
ਨਹੀਂ, ਉੱਥੇ ਜਾ ਕੇ ਮਿਲਣਾ ਪਊ ਉਹਨਾਂ ਨੂੰ ਜੀ।
ਇੱਕ ਕੌਣ ਆ ਉੱਥੇ ਮੈਨੇਜਰ ਵਗੈਰਾ ਕੋਈ, ਉਹਨਾਂ ਨੰਬਰ ਹੈਗਾ ਦੇ ਦਿਓ।
ਪੀਐਮਓ ਜਾਂ ਜੀਐਮਓ ਉਹਨਾਂ ਦਾ ਜੀ ਕੁਛ ਕੋਈ ਵੀ ਉੱਥੇ।
ਅੱਛਾ ਜੀ।
ਹਾਂਜੀ।
ਤਾਂ ਤੁਸੀਂ ਕੋਈ ਹੱਲ ਨਹੀਂ ਕਰ ਸਕਦੇ?
ਨਹੀਂ, ਆਪਣਾ ਨਹੀਂ ਹੈਗਾ ਜੀ ਇੱਥੇ, ਆਪਣਾ ਕੰਮ ਹੀ ਨਹੀਂ ਹੈਗਾ ਇਹ।
ਨਹੀਂ, ਤੁਹਾਡੇ ਕੋਲ ਹੈ ਨਾ ਸਾਰੀ ਸਾਈਡ ਨਾਲ ਦੇ ਉਸ ਤੋਂ ਲੈ ਕੇ ਬੁੱਢੀ ਤੱਕ।
ਨਹੀਂ ਨਹੀਂ, ਆਪਣਾ ਕੰਮ ਨਹੀਂ ਹੈਗਾ ਜੀ।
ਅੱਛਾ ਜੀ। ਠੀਕ ਹੈ, ਠੀਕ।
ਇਹ ਉਹਨਾਂ ਦਾ ਜੀ।